ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਪਿੰਡ ਬੱਲੋ ਪਹੁੰਚੇ ਹਾਂ ਜੀ ਤੇ ਗੱਲਬਾਤ ਕਰਾਵਾਂਗੇ, ਨੰਬਰ ਲਗਾਤਾਰ ਚੱਲਦਾ ਰਹਿਣਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਆਪਾਂ ਬੈੜ ਤੇ ਇੱਕ ਝੋਟੀ ਲੈ ਕੇ, ਠੀਕ ਹੈ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰੇ ਆਪਣੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ, ਠੀਕ ਹੈ ਜੀ। ਐਤਕੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਤੜਕੇ ਸੂਈ ਹੈ।
ਆਹ ਦੇਖੋ ਵੀਰੋ, ਨਾੜੂਆ ਦਿਖਾ ਦਈਏ ਤੁਹਾਨੂੰ, ਠੀਕ ਹੈ ਨਾ ਗੱਲ ਨਾਲ। ਤੇ ਅੱਛਾ, ਪਰਸੋਂ ਤੜਕੇ।
ਹਾਂਜੀ।
ਤੇ ਕਿੰਨਾ ਕੁ ਬੋਲਾ ਰੈਡੀ ਆ ਵੀਰੇ ਹੁਣ?
ਹੁਣ ਇਹਦੇ 7 ਕਿਲੋ ਤਿਆਰ ਹੈ ਜੀ।
ਕਿੰਨਾ ਦੇ ਦੂਗੀ?
ਦੁੱਧ ਦੇ ਦੂ ਕੱਟੀ 12 ਕਿਲੋ ਜੀ।
ਬਾਕੀ ਜਾਇਜ਼ ਗੱਲ ਆ ਹਨਾ।
ਮੰਨ ਕੇ ਲੈ ਜੇ ਬੰਦੇ ਅਗਲਾ।
ਠੀਕ ਹੈ, ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਗਿਆ ਜੀ। ਤੇ ਸੂਆ ਆ ਗਿਆ ਦੂਜਾ ਹਨਾ?
ਹਾਂਜੀ।
ਤੇ ਜੇਰ ਜੂਰ ਕੰਪਲੀਟ ਆ ਜੀ?
ਸਾਰਾ ਕੁਝ ਕੰਪਲੀਟ ਹੈ ਜੀ।
ਓਕੇ ਜੀ, ਤੇ ਕਰੋ ਜੀ ਚੈੱਕ ਤੋਰਾ ਤਾਰਾ।
4 ਵਜੇ
ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ 12 ਕੁ ਵਜੇ ਦਾ ਹੈ। ਸਾਰੀ ਦਿਹਾੜੀ, ਅੱਧੀ ਦਿਹਾੜੀ ਚਵਾਈ ਚ 6 ਘੰਟੇ ਬਾਕੀ ਆ ਹਨਾ?
ਹਾਂਜੀ।
ਹਾਂ, ਆਹ ਦੇਖੋ ਜੀ, ਆਹ ਕਰੋ ਜੀ ਚੈੱਕ। ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਮਗਰ ਕੱਟੀ ਆ ਗਈ ਹੈ ਨਾ?
ਮਗਰ ਕੱਟੀ ਹੈ।
ਓਕੇ ਜੀ, ਆਹ ਦੇਖੋ, ਤੇ 11 ਕਿਲੋ ਦੁੱਧ 12 ਕਿਲੋ ਦੇ ਦੇਣਾ ਹੈ ਜੀ ਇਹਨੇ?
ਆਰਾਮ ਨਾਲ ਜੀ, ਆਰਾਮ ਨਾਲ।
ਓਕੇ ਓਕੇ। ਤੇ ਬਾਕੀ ਸੋਹਣੀ ਸੁਨੱਖੀ ਆ ਤੇ ਠੰਡ ਦਾ ਟਾਈਮ ਆ, ਨਵਾਈ ਨਵੂਈ ਹੈ ਨਹੀਂ ਉਸੇ ਚੈੱਕ।
ਕੱਲ ਸੂਈ ਹੈ ਤੜਕੇ, ਤਾਂ ਹੀ ਨਹੀਂ ਨਵਾਈ ਜੀ।
ਓਕੇ ਜੀ, ਐਵੇਂ ਕੋਈ ਪਸ਼ੂ ਦਾ ਨੁਕਸਾਨ ਹੋ ਜਾਂਦਾ ਕਈ ਵਾਰੀ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ। ਤੇ ਜੇ ਆਪਾਂ ਗੱਲ ਕਰ ਲਈਏ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ ਹੀ। ਆਹ ਦੇਖੋ ਜੀ, ਕਰਿਓ ਕੁਆਲਿਟੀ ਚੈੱਕ ਤੇ ਥਣ ਲੇਵੇ ਦੀ ਸਾਫ ਸੁਥਰੀ। ਛੱਡੋ ਜੀ ਬੱਚਾ। ਆਹ ਦੇਖੋ ਜੀ, ਤੇ ਤੜਕੇ ਵੀਰੇ ਜਮਾ ਵਿਹਲੀ ਆ ਇਹ?
ਹਾਂਜੀ ਹਾਂਜੀ।
ਓਕੇ ਓਕੇ ਓਕੇ, ਜਮਾ ਕਰੋ ਜੀ ਚੈੱਕ। ਤੇ ਬਾਕੀ ਸਿੰਗ ਸੱਲਾ ਵੀ ਸੋਹਣਾ ਜੀ ਇਹਦਾ, ਕੋਈ ਇਹੋ ਜਿਹੀ ਗੱਲ ਨਹੀਂ, ਮਗਰ ਵੀ ਓਕੇ ਜੀ, ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ।
ਬਾਹਲੀ ਹੈ ਬਾਈ।
ਆਹ ਦੇਖੋ ਜੀ, ਬੱਚਾ ਚੁੰਗੀ ਜਾਂਦਾ ਤੁਹਾਡੇ ਸਾਹਮਣੇ। ਬੰਨੋ ਜੀ ਵੀਰੇ ਸੁਖੇ।
ਬਸ ਉਹਦੀਆਂ ਆ ਜਾਂਦੀਆਂ ਬਾਈ।
ਓਕੇ ਓਕੇ। ਆਹ ਦੇਖੋ, ਥਣ ਦੇਖੋ, ਚਾਰੇ ਨਿਕਲਵੇਂ ਕੱਢੇ ਪੂਰੇ ਗੈਪ ਤੇ। ਧਾਰਾਂ ਧੂਰਾਂ ਤੁਹਾਨੂੰ ਕਰਾਵਾਂ ਚੈੱਕ, ਕੋਈ ਡਰ ਵਾਲੀ ਗੱਲ ਨਹੀਂ ਰਹਿੰਦੀ ਫਿਰ ਜੀ। ਤੇ ਸਾਰੀ ਤਸੱਲੀ ਕਰਾ ਕੇ ਆਪਾਂ ਫਿਰ ਜਾਵਾਂਗੇ। ਮਾਰੋ ਜੀ ਧਾਰਾਂ ਫਿਰ, ਦੇਖੋ ਧਾਰ ਧੂਰ ਦੇ ਦਿਓ। ਚਲੋ ਮਾਰੋ ਧਾਰਾਂ ਜੀ। ਆਹ ਦੇਖੋ ਜੀ, ਸਾਫ ਸੁਥਰਾ ਚੋਣ ਆ ਥੱਲਿਓਂ, ਠੀਕ ਹੈ ਜੀ। ਤੇ ਧਾਰਾਂ ਦਾ ਹਨਾ ਨਿਬੜਦੀ ਆ ਬਾਈ ਥੱਲਿਓਂ, ਐ ਨਹੀਂ ਗੱਲ ਹੈਗੀ ਵੀ।
ਮੈਂ ਕਿਹਾ ਬਾਈ ਬੌਲਗੂ ਹੀ ਹੈ ਜੇ, ਪਰਸੋਂ ਤੜਕੇ ਸੂਈ ਹੈ।
ਠੀਕ ਆ ਵੀਰੇ, ਚਲੋ ਜੀ। ਆਹ ਦੇਖੋ ਜੀ ਧਾਰਾਂ ਧੂਰਾਂ, ਦੂਜਿਆਂ ਚੋਂ ਮਾਰੋ ਜੀ। ਮੂਹਰਲੇ ਧਾਰਾਂ ਦੀਆਂ ਚੈੱਕ ਕਰਾਤੀਆਂ, ਥਣਾਂ ਦੀਆਂ। ਆਹ ਦੇਖੋ ਜੀ। ਓਕੇ ਜੀ।
ਮਾੜਾ ਮੋਟਾ ਚੋਣ ਜਾਣਾ ਬਾਈ, ਬੜਾ ਨਜਾਇਜ਼।
ਓਕੇ ਵੀਰੇ, ਓਕੇ ਓਕੇ ਓਕੇ। ਤੇ ਵੀਰੇ ਹੁਣ 7 ਕਿਲੋ ਬੌਲਾ ਰੈਡੀ ਆ ਹਨਾ?
7 ਕਿਲੋ ਤਿਆਰ ਹੈ ਜੀ।
ਤੇ ਦੁੱਧ ਦੇ ਦੂ 11 ਤੋਂ 12 ਕਿਲੋ।
ਹਾਂਜੀ ਹਾਂਜੀ।
ਸੂਆ
10 ਮੰਨ ਕੇ ਲੈ ਜੇ ਕੱਟੀ ਨੂੰ, ਦੁੱਧ ਤਾਂ ਵੱਧ ਦੇਣਾ ਜੀ।
ਸੂਆ ਰੇ ਨਾਲ ਦੂਜਾ।
ਸੂਆ ਦੂਜਾ ਜੀ।
ਮਗਰ ਕੱਟੀ, 2 ਦਿਨ ਹੋ ਗਏ ਸੂਈ ਨੂੰ?
ਹਾਂਜੀ, 2 ਦਿਨ ਹੋ ਗਏ।
ਤੇ ਜੇਰ ਜੂਰ ਕੰਪਲੀਟ ਆ?
ਸਾਰਾ ਕੁਝ ਕੰਪਲੀਟ ਹੈ ਜੀ।
ਤੇ ਮੁੱਲ ਫਿਰ ਵੀਰੇ ਇਹਦਾ?
ਮੁੱਲ ਇਹਦਾ 95,000 ਹੈ ਜੀ।
ਮਾਨਦਾਨ ਤਾਂ ਹੋ ਜਾਣਾ, ਕੋਈ ਲਕੀਰ ਵਾਲੀ ਗੱਲ?
ਮਾੜਾ ਮੋਟਾ ਹੀ ਮਾਨਤਾਨ ਕਰਾਂਗੇ।
ਤੇ ਬਾਕੀ ਦਾ ਕੱਟੀ ਸੋਹਣੀ ਆ, ਸਮੀ ਪਲੀ ਵੀ ਆ ਹਨਾ। ਠੀਕ ਹੈ ਜੀ। ਤੇ ਹੁਣ ਆਪਾਂ 2 ਨੰਬਰ ਜਿਹੜੀ ਥੋੜੀ ਜੀ ਸਾਹੀਵਾਲ ਤੇ ਗਿਰ ਦਾ ਕ੍ਰਾਸ ਆ ਬੈੜ ਦੇਖੀ ਜਾਂਦੇ।
ਇਹਦੀ ਕੀ ਡਿਟੇਲ ਆ ਬਾਈ, ਕਦੋਂ ਸੂਣਾ ਇਹਨੇ?
ਇਹਦੇ ਰਹਿੰਦੇ ਹਜੇ 5-6 ਦਿਨ ਬਾਕੀ ਜੀ।
5-6 ਦਿਨ ਬਾਕੀ।
ਲੈ ਤਾਂ ਵੱਧ ਹੀ ਜਾਊ ਚਲ।
ਦੂਜਾ ਸੂਆ ਕਿ ਪਲੂਣਾ ਇਹ?
ਇਹ ਦੂਜਾ ਸੂਆ ਸੂੰਦੀ ਜੀ।
ਕਿੰਨਾ ਦੁੱਧ ਦਿੱਤਾ ਵਾ?
ਇਹਨੇ 14 ਨਾਰਮਲ ਹੀ ਦਿੱਤਾ ਜੀ।
ਤੇ ਐਤਕੀ?
ਐਤਕੀ ਬਸ ਇੰਨਾ 14-15 ਦੇ ਦੂ ਜੀ ਬੱਚੀ।
ਤੇ ਬਾਕੀ ਦਾ ਫੈਟ ਵਾਲਾ ਦੁੱਧ ਪਾਊਗੀ ਹਨਾ?
ਦੁੱਧ ਬਹੁਤ ਵਧੀਆ ਜੀ ਇਹਦਾ ਜਿੰਨਾ ਹੈਗਾ।
ਫੇਰ ਉਹ ਹੱਥੋਂ ਤਸੀਲ ਲੱਗਦੀ ਹੈ ਹਨਾ ਬਹੁਤ।
ਹਾਂ, ਬਾਹਲੀ ਸੀ ਜੀ ਕੂਨੀ ਤਾਂ ਨਜਾਇਜ਼ ਬਹੁਤ ਜ਼ਿਆਦਾ, ਆਪਾਂ ਜਿੰਨਾ ਮਰਜ਼ੀ ਕਰੀ ਜਾਓ।
ਓਕੇ ਓਕੇ ਓਕੇ, ਠੀਕ ਆ ਵੀਰੇ। ਤੇ ਬਾਕੀ ਦਾ ਫੇਰ ਹਾਂ, ਹਜੇ ਦਿਨ ਕਿੰਨੇ ਬਾਕੀ ਆ?
ਬਾਕੀ ਦਾ ਥਣ ਥਣ ਬੱਚੀ ਨੂੰ ਬਹੁਤ ਚੰਗਾ ਲੱਗਿਆ ਜੀ। ਦੇਣੇ ਜੀ 10 ਕਹਿਣੇ ਜੀ ਆਪਾਂ।
ਓਕੇ, ਕੱਢੋ ਜੀ ਇਹਨੂੰ ਬਾਹਰ ਨੂੰ, ਤੋਰ ਕੇ ਦਿਖਾਈਏ ਇਹਨੂੰ ਵੀ।
ਹਾਂਜੀ,
ਤੇ ਬਾਕੀ ਦਾ ਸੂਆ ਰੇ ਨਾਲ
ਬਹੁਤ ਲੇਵਾ ਲਾਉਂਦੀ ਹੈ ਜਦੋਂ ਸੂੰਦੀ ਹੈ ਬੱਚੀ, ਪੂਰਾ ਨਜਾਇਜ਼।
ਹੂੰ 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 ਚਲੋ ਇਹ ਤਾਂ ਆਪਾਂ ਮੱਝ ਦਿਖਾਉਣੀ ਸੀ ਤਾਂ ਦਿਖਾਤੀ ਹਨਾ ਨਾਲ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਆਹ ਕਰੋ ਜੀ ਚੈੱਕ। ਤੇ ਬਾਕੀ ਦਾ ਦੁੱਧ ਦੇ ਫੈਟ ਵਾਲਾ ਪਾਉਂਦੀਆਂ, ਮੱਝਾਂ ਵਰਗਾ ਪਾਉਂਦੀਆਂ।
ਦੁੱਧ ਵਧੀਆ ਜੀ। ਹਾਂ, ਫੈਂਟ ਵਾਲਾ ਮਈਆਂ ਵਰਗਾ ਜੀ।
ਤੇ ਨਿਆਣਾ ਪਾ ਕੇ ਜੇ ਮਰਜ਼ੀ ਚੋਈ ਚਲੋ ਜੀ।
ਜਿਵੇਂ ਮਰਜ਼ੀ ਲੈਣਾ ਪਾ ਲਾ, ਚਾਹੇ ਕੋਈ ਨਾ ਪਾ ਲਾ, ਕੋਈ ਦਿੱਕਤ ਨਹੀਂ।
ਓਕੇ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਸੂਆ ਓਕੇ ਜੀ।
ਐਂ ਜਿਵੇਂ ਮਰਜ਼ੀ ਹੱਥ ਉੱਥ ਮਾਰੀ ਜਾ ਵਧੀਆ।
ਤੇ ਬਾਈ ਡਿਮਾਂਡ ਕੀ ਹੈ ਇਹਦੀ? ਜਮਾ ਜਾਇਜ਼
ਡਿਮਾਂਡ ਇਹਦੀ 55,000 ਹੀ ਹੈ ਜੀ।
ਮਾਨਤਾਨ ਹੋ ਜਾਊਗਾ।
ਹੋ ਜੂ ਜੀ,
ਤੇ ਬਾਕੀ ਦਾ ਜਿਹੜੀ ਦੇਸੀ ਨਸਲ ਦੇ ਵਿੱਚ ਹੁੰਦੀ ਹੈ ਨਾ, ਕ੍ਰਾਸ 'ਚ ਮਿਲਦੀ ਨਹੀਂ।
ਮਿਲਦੀ ਨਹੀਂ ਜੀ।
ਬਾਕੀ ਦਾ ਗਿਰਨਾ ਥੋੜਾ ਸਾਹੀਵਾਲ ਦਾ ਕ੍ਰਾਸ ਹੈਗਾ, ਜਿੰਨੀ ਕੁ ਆਪਾਂ ਨੌਲੇਜ ਆ ਤੁਹਾਨੂੰ ਦੱਸ ਰਹੇ ਆ।
ਹਾਂਜੀ ਹਾਂਜੀ
ਬਾਕੀ ਦਾ ਦੇਖਣ ਵਾਲੇ ਵੀਰਾਂ ਨੇ ਆਪੇ ਹੀ ਸਾਰਾ ਕੁਝ ਹਿਸਾਬ ਲਾ ਲੈਣਾ ਹਨਾ, ਸਾਰੇ ਸਿਆਣੇ ਆ।
ਹਾਂਜੀ ਹਾਂਜੀ। ਬਾਕੀ ਜਿਹੜੇ ਗਰਮੀ ਗੁਰਮੀ ਝੱਲਣ ਵਾਲੀ ਹੈ ਜੀ, ਐ ਨਹੀਂ ਵੀ ਹੌਕੀ ਜਾਊ ਟੱਪ ਵਾਂਗੂ।
ਨਾ ਨਾ, ਗਰਮੀ ਨਹੀਂ ਇਹਦੇ ਨੇੜੇ। ਤੇ ਬਾਕੀ ਦਾ ਕੱਦ ਕਾਠ ਵਾਲੀ ਸਮੀ ਪਲੀ ਵੀ ਆ।
ਹਾਂਜੀ ਹਾਂਜੀ
ਤੇ 55,000 ਚੋਂ ਮਾਨਤਾਨ ਹੋ ਜਾਣਾ ਹਨਾ।
ਹਾਂਜੀ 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 ਹਾਂਜੀ।
ਤੇ ਇਹਦਾ 95,000 ਚੋਂ ਮਾਨਤਾਨ ਹੋ ਜਾਣਾ। ਤੇ ਨੰਬਰ ਬੋਲੋ ਵੀਰ ਫੇਰ, ਨੰਬਰ ਜੀ। ਆਹ ਦੇਖੋ ਹੁਣ ਪਸਮਾ ਚ ਆਈ ਵੀ ਝੋਟੀ। ਨੰਬਰ ਬੋਲੋ ਜੀ।
99150 ਜੀ, 92490।
ਪਿੰਡ ਬੱਲੋ, ਠੀਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਤਪਾ ਤੇ ਰਾਮਪੁਰਾ ਮੰਡੀ।
ਬੱਲੋ ਜੀ। ਹਾਂਜੀ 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 ਹਾਂਜੀ। ਇਹ ਚਾਓ ਸਾਰੇ ਪਿੰਡ ਰਾੜਾ ਨੇੜੇ ਨੇੜੇ ਪੈ ਜਾਂਦੇ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।